Eh video har ik aurat nu vekhni chahidi ਆ ਤੇ ਹਰੇਕ ਔਰਤ ਨੂੰ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਔਰਤਾਂ, ਹੋ ਸਕਦਾ ਜਿਨ੍ਹਾਂ ਨੇ ਹਿਸਟਰੀ ਪੜ੍ਹੀ ਹੋਵੇ, ਇਹ ਗੱਲ ਜਾਣਦੀਆਂ ਹੋਣ ਕਿ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਔਰਤਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਇੱਕ ਅਜਿਹਾ ਰਿਵਾਜ ਨੂੰ ਤੋੜਿਆ ਸੀ, ਜਿਹਦੇ ਕਾਰਨ ਔਰਤਾਂ ਨੂੰ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਬੇਸ਼ੱਕ ਸਮੇਂ ਦੇ ਨਾਲ ਬਹੁਤ ਸਾਰੀਆਂ ਔਰਤਾਂ ਇਸ ਗੱਲ ਨੂੰ ਭੁੱਲ ਚੁੱਕੀਆਂ ਹੋਣਗੀਆਂ, ਲੇਕਿਨ ਬਹੁਤ ਸਾਰੀਆਂ ਉਹ ਔਰਤਾਂ ਜਿਨ੍ਹਾਂ ਨੇ ਪੜ੍ਹਾਈ ਕੀਤੀ ਆ, ਜੋ 10ਵੀਂ, ਪਲੱਸ 2 ਜਾਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਪੜ੍ਹੀਆਂ ਨੇ, ਉਹ ਇਹ ਗੱਲ ਜਾਣਦੀਆਂ ਨੇ ਕਿ ਜਦੋਂ ਇਹ 1552 ਦੇ ਪਹਿਲਾਂ ਜਿਹੜੀ ਇੱਕ ਇੱਥੇ ਰਸਮ ਰਿਵਾਜ ਚੱਲਦੀ ਸੀ, ਉਹ ਇੰਨੀ ਘਾਤਕ ਸੀ ਔਰਤਾਂ ਦੇ ਪ੍ਰਤੀ ਕਿ ਔਰਤਾਂ ਨੂੰ ਜਿਉਂਦੇ ਸਾੜ ਦਿੱਤਾ ਜਾਂਦਾ ਸੀ। ਹੁਣ ਕੋਈ ਕਹੇਗਾ, ਇਦਾਂ ਥੋੜ੍ਹਾ ਹੋ ਸਕਦਾ ਕਿ ਔਰਤਾਂ ਨੂੰ ਜਿਉਂਦੇ ਸਾੜ ਦਿੱਤਾ ਜਾਂਦਾ ਹੋਊਗਾ, ਇਦਾਂ ਦੀ ਤੇ ਕੋਈ ਰਸਮ ਰਿਵਾਜ ਹੀ ਨਹੀਂ ਸੀ ਹੁੰਦਾ। ਬਿਲਕੁਲ ਕੁਝ ਲੋਕਾਂ ਦਾ ਸਵਾਲ ਹੋ ਸਕਦਾ, ਕਿਉਂਕਿ ਹੁਣ ਉਹ ਰਸਮ ਰਿਵਾਜ ਜਿਹੜੀ ਆ ਗੁਰੂ ਅਮਰਦਾਸ ਜੀ ਦੇ ਤੋੜਨ ਤੋਂ ਬਾਅਦ ਲਗਾਤਾਰ ਉਹ ਸਹਿਜੇ ਸਹਿਜੇ ਖਤਮ ਹੁੰਦੀ ਹੋਈ ਲਗਭਗ ਖਤਮ ਹੋ ਚੁੱਕੀ ਆ। ਉਹ ਕਿਹੜੀ ਰਸਮ ਸੀ ਜਿਸ ਨੂੰ 1552 ਤੋਂ ਪਹਿਲਾਂ ਸਤੀ ਪ੍ਰਥਾ ਕਿਹਾ ਜਾਂਦਾ ਸੀ? ਸਤੀ ਪ੍ਰਥਾ ਦੀ ਰਸਮ ਕੀ ਸੀ? ਫਿਰ ਤੁਹਾਡੇ ਵਰਗੇ ਸੱਜਣ ਦੱਸਦੇ ਕਿ ਸਤੀ ਪ੍ਰਥਾ ਦਾ ਭਾਵ ਹੁੰਦਾ ਸੀ, ਜਦੋਂ ਕਿਸੇ ਵਿਆਹੀ ਹੋਈ ਔਰਤ ਦਾ ਪਤੀ ਮਰ ਜਾਂਦਾ ਸੀ, ਤਾਂ ਉਸ ਔਰਤ ਨੂੰ ਇਹ ਕਿਹਾ ਜਾਂਦਾ ਸੀ ਕਿ ਇਹ ਆਦਮੀ ਖਾਣੀ ਆ, ਮਰਦ ਖਾਣੀ ਆ, ਇਹ ਬਲੱਛਣੀ ਆ, ਜਾਂ ਕਈ ਤਰ੍ਹਾਂ ਦੇ ਸ਼ਬਦ ਉਸ ਸਮੇਂ ਦੇ ਮੁਤਾਬਕ ਬੋਲੇ ਜਾਂਦੇ ਸੀ ਔਰਤ ਨੂੰ। ਤੇ ਔਰਤ ਨੂੰ ਉਹਦੇ ਪਤੀ ਦੇ ਨਾਲ ਜਿਉਂਦਿਆਂ ਸਾੜ ਦੇਣ ਦੀ ਇੱਕ ਰਸਮ ਚੱਲਦੀ ਸੀ, ਜਿਸ ਨੂੰ ਸਤੀ ਪ੍ਰਥਾ ਕਹਿੰਦੇ ਸੀ। ਅੱਜ ਜੇ ਸਾਡਾ ਹੱਥ ਮਾੜਾ ਜਿਹਾ ਵੀ ਗਰਮੀ 'ਚ ਆ ਜਾਵੇ, ਸਾਡਾ ਮਾੜਾ ਜਿਹਾ ਵੀ ਹੱਥ ਅੱਗ ਤੇ ਆ ਜਾਵੇ, ਅਸੀਂ ਕਿੰਨਾ ਤੜਫਦੇ ਹਾਂ, ਸਾਨੂੰ ਕਿੰਨਾ ਦੁੱਖ ਹੁੰਦਾ। ਤੇ ਉਸ ਸਮੇਂ ਦੇ ਜਿਹੜੀ ਰਸਮ ਰਿਵਾਜ ਸੀ ਇੰਡੀਆ ਦੇ ਵਿੱਚ, ਉਹ ਇੰਨੀ ਮਾੜੀ ਸੀ ਕਿ ਔਰਤ ਨੂੰ ਜਦੋਂ ਉਹਦਾ ਪਤੀ ਨੂੰ ਸਾੜਿਆ ਜਾਂਦਾ ਸੀ, ਅੱਗ ਲਾਈ ਜਾਂਦੀ ਸੀ, ਤਾਂ ਉਹਦੇ ਨਾਲ ਹੀ ਉਸ ਔਰਤ ਨੂੰ ਵੀ ਸਾੜਿਆ ਜਾਂਦਾ ਸੀ। ਹੁਣ ਉਹ ਔਰਤ ਨੂੰ ਸਾੜਿਆ ਕਿੰਜ ਜਾਂਦਾ ਸੀ? ਸਵਾਲ ਤਾਂ ਫਿਰ ਜਵਾਬ ਮੰਗਦਾ। ਫਿਰ ਤੁਹਾਡੇ ਵਰਗੇ ਸੱਜਣ ਦੱਸਦੇ ਕਿ ਉਦੋਂ ਕੁਝ ਰਸਮ ਰਿਵਾਜ ਐਵੇਂ ਦੀ ਸੀ ਕਿ ਔਰਤ ਨੂੰ ਜਦੋਂ ਉਹਦੇ ਪਤੀ ਦਾ ਸੰਸਕਾਰ ਕਰਨਾ ਹੁੰਦਾ ਸੀ ਜਾਂ ਉਹਨੂੰ ਉਹਦਾ ਸਾੜਨਾ ਹੁੰਦਾ ਸੀ, ਤਾਂ ਉਸ ਔਰਤ ਨੂੰ ਕੋਈ ਭੰਗ ਜਾਂ ਕੋਈ ਨਸ਼ੇ ਦੀ ਕੋਈ ਚੀਜ਼ ਪਿਆਈ ਜਾਂਦੀ ਸੀ। ਇੱਕ ਪਾਸੇ ਲੜਕੀ ਦੇ ਪਰਿਵਾਰ ਵਾਲੇ, ਪੇਕੇ ਪਰਿਵਾਰ ਵਾਲੇ, ਇੱਕ ਪਾਸੇ ਸਹੁਰੇ ਪਰਿਵਾਰ ਵਾਲੇ, ਕਿਸੇ ਲੰਬੇ ਲੱਕੜ ਦੇ ਨਾਲ ਉਹਨੂੰ ਬੰਨ੍ਹ ਲਿਆ ਜਾਂਦਾ ਸੀ, ਉਸ ਲੜਕੀ ਨੂੰ, ਉਸ ਔਰਤ ਨੂੰ ਜਿਹਦਾ ਪਤੀ ਮਰ ਗਿਆ ਹੁੰਦਾ ਸੀ। ਤਾਂ ਫਿਰ ਉਹ ਜਦੋਂ ਅੱਗ ਪੂਰੀ ਮੱਚ ਜਾਂਦੀ ਸੀ, ਉਸ ਨਸ਼ੇ ਦੇ ਰੂਪ ਦੇ ਵਿੱਚ ਉਸ ਲੜਕੀ ਨੂੰ ਦੋਨੋਂ ਪਾਸਿਓਂ ਚੁੱਕ ਕੇ ਅੱਗ ਤੇ ਸੁੱਟ ਦਿੱਤਾ ਜਾਂਦਾ ਸੀ। ਤੁਸੀਂ ਸਭ ਜਾਣਦੇ ਹੋ ਕਿ ਅੱਗ ਦੇ ਵਿੱਚ 1-2 ਮਿੰਟ ਤੋਂ ਬਾਅਦ ਮਨੁੱਖ ਦੀ ਜਾਨ ਨਿਕਲ ਜਾਂਦੀ, ਪਰ ਇਹ ਜਾਨ ਕਿੰਨੀ ਖਤਰਨਾਕ ਨਿਕਲਦੀ ਹੋਵੇਗੀ, ਇਹ ਸੋਚ ਕੇ ਵੀ ਬੰਦੇ ਦੀ ਜਿਹੜੀ ਜ਼ਮੀਰ ਹੈ ਹਿੱਲ ਜਾਂਦੀ। ਇਸ ਮਾੜੀ ਰਸਮ ਰਿਵਾਜ ਦੇ ਖਿਲਾਫ 1552 ਚ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਇਹਨੂੰ ਰੱਦ ਕਰ ਦਿੱਤਾ ਤੇ ਬਹੁਤ ਸਾਰੇ ਸਿੱਖਾਂ ਨੇ ਇਸ ਰਸਮ ਨੂੰ ਆਪਣੇ ਵਿੱਚੋਂ ਕੱਢ ਦਿੱਤਾ ਗਿਆ।
ਬੇਸ਼ੱਕ ਕੁਝ ਸਮੇਂ ਤੋਂ ਬਾਅਦ, ਕਾਫੀ ਸਾਲਾਂ ਤੋਂ ਬਾਅਦ, 1800 ਤੋਂ ਵੀ ਬਾਅਦ ਫਿਰ ਅੰਗਰੇਜ਼ਾਂ ਨੇ ਇਸ ਤੇ ਕਾਨੂੰਨ ਬਣਾਇਆ ਕਿ ਸਤੀ ਪ੍ਰਥਾ ਜਿਹੜੀ ਹੈ ਨਹੀਂ ਚੱਲੇਗੀ, ਇਹਨੂੰ ਬੰਦ ਕਰਨਾ ਚਾਹੀਦਾ। ਲੇਕਿਨ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਕਿੰਨੀਆਂ 300 ਸਾਲ ਪਹਿਲਾਂ ਹੀ ਇਸ ਬੁਰਾਈ ਦਾ ਅੰਤ ਕਰ ਦਿੱਤਾ ਸੀ। ਮੈਂ ਸਮਝਦਾ ਕਿ ਹਰੇਕ ਔਰਤ ਨੂੰ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਇਸ ਵੱਡੀ ਕੁਰਬਾਨੀ, ਵੱਡੀ ਸੋਚ ਦੇ ਪ੍ਰਤੀ ਉਹਨਾਂ ਨੂੰ ਸਜਦਾ ਕਰਨਾ ਚਾਹੀਦਾ। ਜਿਹੜਾ ਵੀ ਕੋਈ ਚੰਗਾ ਇਨਸਾਨ, ਚੰਗੀ ਸ਼ਖਸੀਅਤ, ਚੰਗਾ ਗੁਰੂ ਸਾਹਿਬਾਨ ਕੋਈ ਚੰਗੇ ਕਰਮ ਕਰਦਾ ਆ ਜਾਂ ਸਾਡੇ ਲਈ ਕਰਕੇ ਗਿਆ ਹੈ ਜਾਂ ਸਾਡੇ ਲਈ ਸਿੱਖਿਆਵਾਂ ਦੇ ਕੇ ਗਿਆ, ਤੇ ਸਾਨੂੰ ਉਹਨਾਂ ਦੇ ਪ੍ਰਤੀ ਆਪਣੀ ਸ਼ਰਧਾ ਭਾਵਨਾ ਨੂੰ ਜ਼ਰੂਰ ਪ੍ਰਗਟ ਕਰਨਾ ਚਾਹੀਦਾ ਆ। ਇਹ ਇੱਕ ਚੰਗੀ ਗੱਲ ਹੋਵੇਗੀ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ। ਰੱਬ ਸੋਹਣਾ ਤੁਹਾਡੀਆਂ ਲੰਬੀਆਂ